ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਆਂ ਵੀਰ ਸੁਖਵਿੰਦਰ ਸਿੰਘ ਜੀ, ਜਿਹੜੇ ਪੰਜਾਬ ਪੁਲਿਸ 'ਚ ਨੇ, ਪਿੰਡ ਜਾਂਗਪੁਰ ਤੋਂ। ਉਹਨਾਂ ਨੇ ਫਾਰਮ ਖੋਲ੍ਹਣਾ ਮੱਝਾਂ ਗਾਵਾਂ ਦਾ ਜਾਂ ਹੋਰ ਕਈ ਜਾਨਵਰ, ਜਿਵੇਂ ਬੱਕਰੀ ਜਾਂ ਕੋਈ ਵੀ, ਹੈ ਨਾ, ਜਿਹੜੇ ਸ਼ੌਂਕ ਵਾਲੇ ਵੀ ਨੇ ਤੇ ਕੁਝ ਜਿਵੇਂ ਦੁੱਧ ਦਾ ਪਰਪਜ਼ ਜਾਂ ਵੇਚਣ ਵਾਲੇ, ਹੈ ਨਾ, ਨਾਲ ਇਨਕਮ ਵੀ ਹੋਵੇ। ਉਹਨਾਂ ਦੇ ਫਾਰਮ ਤੇ ਅੱਜ ਦਰਖਤ ਲਾਉਣ ਚੱਲੇ ਆਂ, ਨਾਲੇ ਵੀਰ ਜੀ ਨਾਲ ਮਿਲਦੇ ਆਂ। ਇਹ ਵੀਰ ਜੀ ਨੇ ਬਣਾਇਆ ਫਾਰਮ। ਇਹ ਹੈ ਜੀ ਫਾਰਮ ਦਾ ਅੰਦਰੂਨੀ ਹਿੱਸਾ, ਹਜੇ ਤਿਆਰ ਹੋ ਰਿਹਾ, ਭਰਤ ਪੈਣੀ ਹੈ, ਪਹਿਲਾਂ ਅਸੀਂ ਬੂਟੇ ਲਾਉਣ ਲੱਗੇ। ਹਾਂਜੀ, ਇਹ ਨੇ ਵੀਰ ਜੀ ਸੁਖਵਿੰਦਰ ਸਿੰਘ, PP Punjab. ਵੀਰ ਜੀ, ਆਪਣੀ ਡਿਊਟੀ ਨਵੀਂ ਜੇਲ੍ਹ, ਹੈ ਨਾ?
ਲੁਧਿਆਣਾ।
ਹਾਂਜੀ, ਹਾਂਜੀ। ਵੀਰ ਜੀ, ਤੁਹਾਨੂੰ ਕਿਵੇਂ ਪਿਆ ਇਹ ਫਾਰਮ ਦਾ ਸ਼ੌਂਕ, ਹੈ ਨਾ?
ਸ਼ੌਂਕ ਫਾਰਮ ਦਾ ਵੀਰ ਜੀ, ਆਪ ਜਦੋਂ ਛੋਟੇ ਹੁੰਦੇ ਸੀਗੇ, ਸਾਡੇ ਮਾਂ ਪਿਓ ਨੇ ਸਾਨੂੰ ਮਤਲਬ ਘਰ ਦੇ ਦੁੱਧ ਘਿਓ ਨਾਲ, ਦੁੱਧ, ਦਹੀਂ, ਲੱਸੀ, ਇਹ ਚੀਜ਼ਾਂ ਨਾਲ ਪਾਲਿਆ। ਤੇ ਚਲੋ ਬਾਅਦ ਚ ਫਾਦਰ ਸਾਹਿਬ ਬਜ਼ੁਰਗ ਹੋ ਚੱਲੇ, ਆਪ ਨੂੰ ਕੋਈ ਬਾਹਰਲਾ ਕਿੱਤਾ, ਪੈਲੀ ਥੋੜ੍ਹੀ ਸੀਗੀ, ਉਹਦੇ ਕਰਕੇ ਬਾਹਰਲਾ ਕੋਈ ਕਿੱਤਾ ਲੱਭਣਾ ਪੈਣਾ ਸੀ। ਹਾਂਜੀ। ਉਹ ਕਿੱਤਾ ਲੱਭ ਕੇ ਲੱਭਦੇ, ਚਲੋ ਜਦੋਂ ਹੁਣ ਉਹ ਕਿੱਤੇ ਦੇ ਵਿੱਚ ਜੁਆਇਨਿੰਗ ਹੋਈ ਆ, 6-7 ਕੁ ਸਾਲ ਹੋ ਗਏ। ਹਾਂਜੀ। ਥੋੜ੍ਹਾ ਜਿਹਾ ਆਪਦੇ ਪੈਰਾਂ ਤੇ ਹੋਏ ਆ। ਹਾਂਜੀ। ਤੇ ਆਪ ਆ ਵੀ ਜਿਹੜੇ ਆਪਣੇ ਗਾਹਾਂ ਪਨੀਰੀ ਆ ਵੀ ਉਹਨਾਂ ਨੂੰ ਵੀ ਆਪਾਂ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਨਾਲ ਜੋੜੀਏ।
ਹਾਂਜੀ, ਹਾਂਜੀ।
ਕਿਉਂਕਿ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਕਈ ਵਾਰ ਇਹ ਵੀ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਹੜੀ ਮੱਝ ਆ, ਕਿਹੜੀ ਗਾਂ।
ਕਿਹੜੀ ਗਾਂ ਨਾ, ਕੋਈ ਪਤਾ ਹੀ ਨਹੀਂ, ਹੈ ਨਾ।
ਜੇ ਆਪਣੇ ਘਰਾਂ 'ਚ ਇਹ ਚੀਜ਼ਾਂ ਹੋਣਗੀਆਂ ਤਾਂ ਘਰੇ, ਚਲੋ ਜਗ੍ਹਾ ਉਸ ਹਿਸਾਬ ਨਾਲ ਹੁਣ ਸੈਟਿੰਗ ਹੋ ਚੁੱਕੀ ਸੀ ਪੁਰਾਣੇ ਘਰ ਦੀ, ਹਾਂਜੀ। ਉੱਥੇ ਨਹੀਂ ਸੀ, ਫਿਰ ਆਹ ਜਗ੍ਹਾ ਨੂੰ ਲੈ ਕੇ ਇੱਥੇ ਥੋੜ੍ਹਾ ਛੋਟਾ ਉਪਰਾਲਾ ਸ਼ੁਰੂ ਕਰਨ ਲੱਗੇ ਆਂ। ਹਾਂਜੀ। ਬਾਕੀ ਮਹਾਰਾਜ ਆਪੇ ਸਾਥ।
ਕੀ ਐ ਵੀ ਡੱਬਾ ਚੱਕਣਾ ਔਖਾ, ਹੈ ਨਾ?
ਆ ਸ਼ੁਰੂ ਕਰਨ ਲੱਗੇ ਆਂ, ਬਾਕੀ ਮਹਾਰਾਜ
ਡੱਬਾ ਚੱਕਣਾ ਔਖਾ। ਤੇ ਅਸੀਂ ਇਹ ਵੀਰ ਜੀ ਕੋਲੇ ਆਏ ਸੀ, ਅਸੀਂ ਜਾਣੀ ਕਿ ਵੀਰ ਜੀ ਨੇ ਕਿਹਾ ਸੀ ਪੁਰਾਣੇ ਜਿਵੇਂ ਟਾਹਲੀ, ਕਿੱਕਰ, ਕਈ ਜਿਵੇਂ ਪੁਰਾਣੇ ਆਪਣੇ, ਹੈ ਨਾ, ਅੰਬ ਵਗੈਰਾ ਜਾਂ ਇਹੋ ਜਿਹੇ ਬੂਟੇ ਲਾਉਣੇ ਸੀਗੇ। ਅਸੀਂ ਹੁਣ ਇੱਥੇ ਬੂਟੇ ਲਾਉਣੇ ਆ। ਸਾਡਾ ਜਿਹੜਾ ਮੇਨ ਪਰਪਜ਼ ਆ ਵੀ ਕੋਈ ਵੀ ਇਹੋ ਜਿਹਾ, ਜਿਵੇਂ ਅਸੀਂ ਪ੍ਰਚਾਰਕ ਆਂ, ਬਾਹਰ ਕਹਿੰਦੇ ਆ ਵੀ ਬਾਹਰ ਜਾਣ ਤੋਂ ਰੋਕੋ ਭਾਈ, ਬਾਹਰ ਜਾਣ ਤੋਂ ਰੋਕੋ, ਹੈ ਨਾ, ਵੀ ਇੱਥੇ ਹੀ ਕੰਮ ਕਰੋ, ਇੱਥੇ ਹੀ ਕੰਮ ਕਰੋ। ਸਾਡਾ ਮੇਨ ਮਕਸਦ ਇਹ ਆ ਵੀ ਵੈਸੇ ਉਹਨਾਂ ਨੂੰ ਜੇ ਕਹਿੰਦੇ ਆ ਤੇ ਰੋਕਦੇ ਆ ਤੇ ਉਹਨਾਂ ਲਈ ਨਾਲ ਹੈਲਪ ਵੀ ਕਰੀਏ। ਤੇ ਦੂਸਰਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਵੀ ਹਰਿਆਵਲ ਪੈਦਾ ਕਰਨੀ। ਹਰਿਆਵਲ ਦੇ ਨਾਲ ਨਾਲ ਇਹ ਜੇ ਜੀਆ ਜੰਤ ਆ, ਮੱਝਾਂ ਗਾਵਾਂ ਜਾਂ ਕੋਈ ਵੀ ਪਸ਼ੂ ਆ, ਉਹਨਾਂ ਦੀ ਸਾਂਭ ਸੰਭਾਲ ਕਰਨੀ ਤੇ ਰਿਸ਼ਟ ਪੁਸ਼ਟ ਜੀਵਨ, ਵਧੀਆ ਵਾਤਾਵਰਨ ਮਿਲੇ। ਤੇ ਹੁਣ ਅਸੀਂ ਬੂਟੇ ਲਾਉਣ ਲੱਗੇ ਆਂ, ਇਹ ਨਾਲ ਆਪਣੇ ਬੱਚੇ ਨੇ। ਚੱਕੋ ਵੀ ਸਾਰੇ ਬੂਟੇ, ਜਿੱਥੇ ਕਿੱਥੇ ਲਾਉਣੇ ਸਿਲੈਕਟ ਕਰੋ ਇਹਨਾਂ ਨੂੰ, ਹੈ ਨਾ।
ਇਹ ਵੀਰ ਜੀ ਨੇ ਬਣਾਇਆ ਹੋਇਆ ਵਾ ਖੁੱਡਾ, ਜਿਵੇਂ ਬੱਤਕਾਂ, ਚਕੋਰ, ਕੁੱਕੜ, ਹੋਰ ਕਈ ਜੀਵ ਜਿਹੜੇ ਨਾਲ ਆਪਾਂ ਰੱਖ ਸਕਦੇ ਆਂ। ਤੇ ਇੱਧਰ ਵੀਰ ਜੀ ਤਿਆਰ ਕਰ ਰਹੇ ਆ, ਜਿਵੇਂ ਜਿਹੜਾ ਵੀ ਕੋਈ ਨਾਲ ਉਹਦੇ ਵਰਕਰ ਹੋਏਗਾ, ਉਹਨਾਂ ਵਾਸਤੇ ਕਮਰਾ ਬਹੁਤ ਵਧੀਆ ਹੈ ਨਾ ਤਿਆਰ ਕੀਤਾ। ਐਸ ਸਾਈਡ ਤੇ ਵੀਰ ਜੀ ਨੇ ਬਾਥਰੂਮ ਬਣਾਇਆ, ਬਹੁਤ ਵਧੀਆ, ਯਾਨੀ ਕਿ ਬਾਥਰੂਮ ਤਿਆਰ ਹੋ ਰਿਹਾ ਵੀ ਜਿਹੜਾ ਵੀ ਬੰਦਾ ਰਹੂ ਬਹੁਤ ਵਧੀਆ ਕੰਫਰਟੇਬਲ ਮਹਿਸੂਸ ਕਰੂਗਾ। ਇਹ ਖੁਰਲੀਆਂ ਬਣਾਈਆਂ ਨੇ, ਜਿਹੜੀਆਂ ਆਮ ਆਪਾਂ ਮੱਝਾਂ ਵਾਲੀਆਂ ਖੁਰਲੀਆਂ, ਇਹ ਸਾਰੀ ਉੱਥੇ ਖੁਰਲੀ, ਜਿਵੇਂ ਇੱਕ ਇੱਥੇ ਵੀ ਖੁਰਲੀ ਬਣੂਗੀ, ਭਰਤ ਪਈ ਜਾਂਦੀ ਸਿਹਤ ਨੂੰ ਬਾਹਰ ਜਿਵੇਂ, ਤੇ ਦਰਖਤ ਵੀ ਲੱਗ ਜਾਣਗੇ। ਤੇ ਇਹ ਤੂੜੀ ਵਾਲਾ, ਤੂੜੀ ਭਰਤੀ ਹੈ ਵੀਰ ਨੇ ਤੇ ਡੂੰਘਾ ਰੱਖਿਆ ਹੋਇਆ ਇਹ ਕਾਫੀ, ਬਹੁਤ ਜ਼ਿਆਦਾ ਤੂੜੀ ਹੋਰ ਪੈ ਜਾਣੀ ਇਹਦੇ ਵਿੱਚ। ਤੇ ਇਸ ਤਰ੍ਹਾਂ ਇਹ ਬਾਹਰ ਹੀ ਤੇ ਤਿਆਰੀ ਚੱਲ ਰਹੀ ਹੈ, ਤਿਆਰੀ ਦੇ ਵਿੱਚ ਇਹ ਬੂਟੇ ਲਾਉਣੇ ਵੀ ਆ, ਇਹ ਵੀ ਤਿਆਰ ਹੋ ਰਹੇ ਨੇ। ਤੇ ਸਾਰੀ ਜਗ੍ਹਾ ਕਵਰ ਕਰਾਂਗੇ, ਆਸੇ ਪਾਸੇ ਵੇਲਾਂ ਲਾ ਕੇ, ਜੋ ਵੀ ਸਾਨੂੰ ਚੰਗੇ ਬੂਟੇ ਮਿਲੇ, ਜੋ ਨਾਲ ਸਹਾਇਕ ਹੋਣ, ਫਲ ਫਰੂਟ ਵਾਲੇ ਵੀ, ਉਹ ਵੀ ਅਸੀਂ ਤਿਆਰ ਕਰਾਂਗੇ। ਬਾਕੀ ਚਲੋ ਵਾਹਿਗੁਰੂ ਨੇ ਜੋ ਕਰਾਉਣਾ, ਉਹ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।